ਹਾਂਜੀ, ਕਿਵੇਂ ਹੋ ਸਾਰੇ? ਵਧੀਆ। ਅੱਜ ਤੁਹਾਨੂੰ ਹਲ ਦਿਖਾ ਦਿੰਦੇ ਆ ਤੇ ਇੱਕ ਗਹਿਣਾ ਦਿਖਾਵਾਂਗੇ, ਉਹ ਬਾਅਦ ਚੋਂ ਦਿਖਾਵਾਂਗੇ, ਪਹਿਲਾਂ ਹਲ ਦਿਖਾਉਣੇ ਆ। ਤੇ ਪਹਿਲਾਂ ਆਪਾਂ ਮਿਲਦੇ ਆ ਬਾਈ ਮਨਜੀਤ ਨੂੰ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਬਹੁਤ ਵਧੀਆ।
ਤੇ ਪਹਿਲਾਂ ਆਪਾਂ ਦੱਸ ਦਈਏ ਕਿੱਥੇ ਖੜੇ ਆ।
ਹਾਂਜੀ ਹਾਂਜੀ ਭਾਜੀ, ਈਲਵਾਲ ਵੀਰੇ, ਛੇ ਛੇ ਕਿਲੋਮੀਟਰ ਵਾਟ ਹੈ ਜੀ।
ਇਹ ਤੁਹਾਡਾ ਪਿੰਡ ਪੈ ਜਾਂਦਾ ਈਲਵਾਲ, ਸੰਗਰੂਰ ਜ਼ਿਲ੍ਹੇ ਤੋਂ ਆਪਣਾ, ਸੰਗਰੂਰ ਤੋਂ ਛੇ ਕਿਲੋਮੀਟਰ ਬਾਟ ਹੈ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਆਪਾਂ ਜਿਹੜੇ ਹਲ ਨੇ, ਇਹ ਕਿੰਨਾਂ ਦੇ ਬਣੇ ਹੋਏ ਨੇ?
ਹਾਂ ਵੀਰੇ, ਇਹ ਸਾਰੋਂ ਵਾਲਿਆਂ ਦੇ ਨੇ ਵੀਰੇ, ਧੂਰੀ ਵਾਲਿਆਂ ਦੇ।
ਧੂਰੀ ਵਾਲਿਆਂ ਦੇ, ਸਾਰੋਂ ਵਾਲਿਆਂ ਦੇ ਬਣੇ ਹੋਏ ਨੇ।
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਬਿਲਕੁਲ ਵੀਰੇ।
ਠੀਕ ਹੈ, ਜਮਾਂ ਨਵੇਂ ਨੇ ਹਨਾ। ਠੀਕ ਹੈ, ਕਹੇ ਕਿੰਨੇ ਹਲ ਨੇ ਬਾਈ ਇਹ?
ਇਹ ਗਿਆਰਾਂ ਹਲ ਨੇ ਵੀਰੇ।
ਗਿਆਰਾਂ ਹਲ ਨੇ। ਵੇਟ ਕਿੰਨਾ ਇਹਨਾਂ ਦਾ?
ਵੇਟ ਇਹ ਤਿੰਨ ਕੁਇੰਟਲ ਦੇ ਲਗਭਗ ਆ ਭਾਜੀ।
ਤਿੰਨ ਕੁਇੰਟਲ ਦੇ ਲਗਭਗ, ਜਮਾਂ ਨਵੇਂ ਆ। ਚੈੱਕ ਕਰਾਈ ਬਾਈ, ਗੁੱਲੀਆਂ ਗਾਲੀਆਂ ਆਹ ਇੱਥੋਂ ਚੈੱਕ ਕਰਾ ਦੇ, ਜਮਾਂ ਨਵੇਂ ਆ। ਤੇ ਜੇ ਹੁਣ ਆਪਾਂ ਨਵੇਂ, ਪਹਿਲਾਂ ਨਵੇਂ ਦੱਸ ਕਿੰਨੇ ਕੁ ਦੇ ਬਣ,
ਨਵੇਂ ਦਾ ਇਹ ਬੱਤੀ ਤੇਤੀ ਹਜ਼ਾਰ ਦੇ ਨੇ ਵੀਰੇ, ਆਪਾਂ ਬਾਈ ਹਜ਼ਾਰ ਦੇ ਦੇਣੇ ਵੀਰੇ।
ਆਪਾਂ ਕਿੰਨੇ ਦੇ ਦੇਣੇ ਆ? ਮਤਲਬ ਆਪਾਂ ਦਸ ਗਿਆਰਾਂ ਹਜ਼ਾਰ ਰੁਪਏ ਲੋਕਾਂ ਦਾ ਫਾਇਦਾ ਕਰਨਾ ਹੈਗਾ।
ਹਾਂ, ਫਾਇਦਾ ਕਰਨਾ। ਹਾਂਜੀ ਹਾਂਜੀ
ਲਓ ਵੀ ਸੱਜਣੋ, ਜਿਨ੍ਹਾਂ ਨੇ ਹਲ ਲੈਣੇ ਤਾਂ ਪਹਿਲਾਂ ਫੋਨ ਲਾ ਲਓ ਬਾਈ ਨੂੰ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਹੁਣ ਇੱਧਰ ਆ ਜਿਹੜਾ ਗਹਿਣਾ ਦੋ ਸੌ ਇਕਤਾਲੀ ਮੈਸੀ, ਪਹਿਲਾਂ ਤਾਂ ਚੈੱਕ ਕਰਾ ਦੇ ਬਾਈ, ਆਪੀ ਅੰਦਾਜ਼ਾ ਲਾਉਣ ਤੋਂ ਪਹਿਲਾਂ ਵੀ ਕਿੰਨਾ ਕੁ ਮਾਡਲ ਲੱਗਦਾ ਹੈਗਾ, ਫਿਰ ਅਸੀਂ ਦੱਸਾਂਗੇ ਕਿੰਨਾ ਮਾਡਲ ਆ। ਠੀਕ ਆ, ਤੇ ਸਾਰੇ ਪਾਸਿਓਂ ਚੈੱਕ ਕਰਾ ਦੇ। ਮੈਸੀ ਦੋ ਸੌ ਇਕਤਾਲੀ ਡੀ ਆਈ ਬਈ, ਇਹ ਤੁਹਾਡਾ ਖੜਾਇਆ ਹੋਇਆ ਹੈਗਾ,
ਹਾਂਜੀ ਵੀਰੇ, ਆਪਾਂ ਨੇ ਆਪ ਕਢਾਇਆ।
ਪਹਿਲੀ ਪਾਰਟੀ ਦੇ ਘਰੇ ਖੜਾ ਮਿੱਤਰੋ। ਤੇ ਬਈ ਇਹ ਮਾਡਲ ਕਿੰਨਾ?
ਮਾਡਲ ਵੀਰੇ ਇਹ ਤੇਰਾਂ ਦੇ ਲਾਸਟ 'ਚ ਨਿਕਲਿਆ ਹੋਇਆ, ਚੌਦਾਂ ਹੀ ਮੰਨ ਲਓ ਤਾਂ ਇਹਨੂੰ, ਇਹ ਗਿਆਰ੍ਹਵੇਂ ਮਹੀਨੇ 'ਚ ਨਿਕਲਿਆ ਹੋਇਆ।
ਤੇਰਾਂ ਦੇ ਚੌਦਾਂ ਹੀ ਮੰਨ। ਹਾਂ, ਕੰਡੀਸ਼ਨ ਪੱਖੋਂ ਤਾਂ ਉੱਚਾ ਹੀ ਮਾਡਲ ਆ ਉਹਦਾ। ਠੀਕ ਆ, ਆ ਭੱਠੀ ਪੁੱਠੀ ਚੈੱਕ ਕਰਾਈ ਬਈ। ਠੀਕ ਆ, ਜਮਾ ਐਨ ਪਈ ਆ। ਮੂਰਲੇ ਟਾਇਰ ਤਾਂ ਜਮਾ ਨਵੇਂ, ਇਹ ਹੁਣੀ ਪਵਾਏ ਨੇ ਬਈ।
ਹਾਂਜੀ ਭਾਜੀ, ਹੁਣ ਇਹ ਪੰਦਰਾਂ ਕੁ ਘੰਟੇ ਮਸਾਂ ਚੱਲਿਆ ਪਾਉਣ ਤੋਂ ਬਾਅਦ।
ਮੂਰਲੇ ਟਾਇਰ ਪਾਉਣ ਤੋਂ ਬਾਅਦ ਪੰਦਰਾਂ ਘੰਟੇ ਚੱਲਿਆ ਹੋਇਆ ਹੈਗਾ।
ਹਾਂਜੀ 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 ਭਾਜੀ, ਸਰਵਿਸ ਹੁਣੇ ਕਰਾਈ ਆ ਵੀਰੇ, ਜਦੋਂ ਆਪਾਂ ਟਾਇਰ ਪਵਾਏ ਨੇ ਉਹਦੀ ਸਰਵਿਸ ਕਰਾਈ ਆ।
ਤੇ ਸਰਵਿਸ ਵੀ ਕਰਾਈ ਨੇ, ਉਹ ਵੀ ਉਹਦੀ ਸਰਵਿਸ ਕਰਵਾਈ ਆ, ਪੰਦਰਾਂ ਘੰਟੇ ਚੱਲਿਆ ਸਰਵਿਸ ਕਰਾਉਣ ਤੇ।
ਬਿਲਕੁਲ। ਹਾਂਜੀ ਹਾਂਜੀ ਭਾਜੀ,
ਜੇ ਆਪਾਂ ਕਿੰਨਾ ਚੱਲਿਆ ਹੋਇਆ ਟੋਟਲ?
ਇਹ ਟੋਟਲ ਚਾਰ ਹਜ਼ਾਰ ਘੰਟਾ ਚੱਲਿਆ ਹੋਇਆ ਵੀਰੇ।
ਟੋਟਲ ਚਾਰ ਹਜ਼ਾਰ ਘੰਟਾ ਚੱਲਿਆ ਹੋਇਆ ਹੈਗਾ।
ਹਾਂਜੀ ਭਾਈ,
ਪਹਿਲੀ ਪਾਰਟੀ ਦੇ ਨਾਮ ਆ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਪਟਿਆਲੇ ਦਾ ਵੀਰੇ, ਪਟਿਆਲੇ ਦੀ ਕਢਾਇਆ ਸੀ ਆਪਾਂ ਨੇ।
ਅੱਛਾ, ਪਟਿਆਲੇ ਤੋਂ ਘਟਾਇਆ ਸੀਗਾ ਤੇ ਪਟਿਆਲੇ ਦਾ ਨੰਬਰ ਆ।
ਹਾਂਜੀ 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 ਵੀਰੇ,
ਤੇ ਇੱਕ ਵਾਰ ਇਹਨੂੰ ਸਟਾਰਟ ਕਰਕੇ ਦਿਖਾਇਓ। ਲੋ ਵੀ ਕਰੋ ਚੈੱਕ ਕਰੀ ਬਾਈ ਬੰਦ। ਤੇ ਸਾਰਾ ਓਰੀਜਨਲ ਆ ਬਾਈ ਇਹਨੇ।
ਬਿਲਕੁਲ ਵੀਰੇ, ਬਿਲਕੁਲ।
ਤੇ ਇਹ ਮਤਲਬ ਕਿੰਨੇ ਖੇਤੀ ਤੁਸੀਂ ਚਲਾਇਆ ਗਿਆ ਇਹ?
ਇਹ ਆਪਣੀ ਅੱਠ ਕਿੱਲਿਆਂ ਦੀ ਖੇਤੀ ਹੈ ਵੀਰੇ।
ਅੱਠ ਕਿੱਲਿਆਂ ਦੀ ਖੇਤੀ ਆ।
ਹਾਂ, ਕਣਕ ਦਾ ਜਿਵੇਂ ਆਪਾਂ ਕਿਰਾਏ ਤੇ ਬਜਾਉਂਦੇ ਹੈਗੇ।
ਹਾਂਜੀ,
ਹਾਂ, ਮੇਨ ਤਾਂ ਅਸੀਂ ਡੇਰੇ ਬਿਆਸ ਸੇਵਾ ਤੇ ਜਾਂਦੇ ਆ, ਉਹਦੇ ਵਾਸਤੇ ਲਿਆ ਸੀ ਅਸੀਂ ਨੇ।
ਮਤਲਬ ਰੋਡ ਤੇ ਚੱਲਿਆ ਹੋਇਆ, ਚਾਰ ਹਜ਼ਾਰ ਘੰਟਾ ਜਿਹੜਾ ਚੱਲਿਆ ਹੋਇਆ ਹੈਗਾ।
ਹਾਂ, ਰੋਡ ਤੇ ਚੱਲਿਆ ਹੋਇਆ। ਹਾਂਜੀ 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 ਭਾਜੀ।
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ
ਡਿਮਾਂਡ ਵੀਰੇ ਆਪਾਂ ਤਿੰਨ ਸੱਠ ਦਾ ਦੇਣਾ ਵੀਰੇ, ਮੰਗੀ ਦਾ ਆਪਾਂ ਕੁਛ ਮਰਜ਼ੀ ਆਈ, ਆਪਾਂ ਦੇਣਾ ਸੱਠ ਦਾ, ਉਦੋਂ ਘੱਟ ਨਹੀਂ।
ਤੇ ਬਸ ਤਿੰਨ ਸੱਠ ਦਾ ਤਾਂ ਦੇਣਾ ਹੀ ਆ।
ਹਾਂਜੀ ਹਾਂਜੀ ਭਾਜੀ।
ਠੀਕ ਆ, ਆ ਇੱਕ ਛਤਰੀ ਚੈੱਕ ਕਰਾਈ ਬਾਈ, ਡਬਲ ਕੱਪੜੇ ਦੀ ਛਤਰੀ ਲੱਗੀ ਹੋਈ ਆ, ਵਾਟਰਪ੍ਰੂਫ ਕੱਪੜਾ ਉੱਪਰ ਲੱਗਿਆ ਹੋਇਆ, ਅੰਦਰਲੇ ਪਾਸੇ ਲਹਿਦਾ ਲੱਗਿਆ ਹੋਇਆ ਹੈਗਾ।
ਹਾਂਜੀ
ਠੀਕ ਆ, ਤੇ ਜਿਨ੍ਹਾਂ ਨੇ ਵੀ ਲੈਣਾ ਮੈਸੀ ਦੋ ਸੌ ਇਕਤਾਲੀ, ਬਾਈ ਤੁਹਾਡਾ ਮੋਬਾਈਲ ਨੰਬਰ ਦੱਸਿਓ।
ਹਾਂਜੀ, ਮੋਬਾਈਲ ਨੰਬਰ ਅਠਾਨਵੇਂ ਪੰਜ ਛਪੰਜਾ ਜੀ, ਬਾਨਵੇਂ ਬਾਨਵੇਂ ਛੇ।
ਹਾਂਜੀ, ਤੇ ਬਾਕੀ ਜਿਹੜਾ ਬਾਈ ਦਾ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਮੈਸੀ ਦੋ ਸੌ ਇਕਤਾਲੀ ਲੈਣਾ ਜਾਂ ਹਲ ਲੈਣੇ ਆ।